ਕਿਸੇ ਨੂੰ ਇੰਨਾ ਵੀ ਹੱਕ ਨਾ ਦਿਓ ਕਿ ਉਹ ਫੈਸਲਾ ਕਰੇ ਕਿ ਕਦੋਂ ਤੁਸੀਂ ਹੱਸਣਾ ਹੈ ਅਤੇ ਕਦੋਂ ਤੁਸੀਂ ਰੋਣਾ ਹੈ। ਆਪਣੇ ਉਹ ਨਹੀਂ ਹੁੰਦੇ ਜੋ ਤਸਵੀਰਾਂ ਵਿੱਚ ਨਾਲ ਖੜ੍ਹੇ ਹੋਣ, ਆਪਣੇ ਤਾਂ ਉਹ ਹੁੰਦੇ ਹਨ ਜੋ ਕਿ ਤਕਲੀਫ ਵਿੱਚ ਸਾਡੇ ਨਾਲ ਖੜ੍ਹੇ ਹੋਣ। ਚਿਹਰਾ ਚਾਹੇ ਕਿੰਨਾ ਵੀ ਸੋਹਣਾ ਹੋਵੇ, ਜੇਕਰ ਜ਼ੁਬਾਨ ਕੌੜੀ ਹੋਵੇ ਤਾਂ ਲੋਕ ਮੂੰਹ ਫੇਰ ਲੈਂਦੇ ਨੇ, ਕਿਉਂਕਿ ਜ਼ੁਬਾਨ ਦੀ ਸੁੰਦਰਤਾ ਚਿਹਰੇ ਦੀ ਸੁੰਦਰਤਾ ਤੋਂ ਕਿਤੇ ਵੱਖ ਹੁੰਦੀ ਹੈ। ਚੰਗੀ ਸੂਰਤ ਤੋਂ ਜ਼ਿਆਦਾ ਮਾਇਨੇ ਚੰਗਾ ਸੁਭਾਅ ਰੱਖਦਾ ਹੈ, ਕਿਉਂਕਿ ਸੂਰਤ ਤਾਂ ਉਮਰ ਦੇ ਹਿਸਾਬ ਨਾਲ ਢਲ ਜਾਵੇਗੀ, ਪਰ ਸੀਰਤ, ਜ਼ੁਬਾਨ ਉੱਦਾਂ ਦੀ ਹੀ ਰਹਿ ਜਾਵੇਗੀ। ਚਿਹਰਾ ਚਾਹੇ ਕਿੰਨਾ ਵੀ ਸੋਹਣਾ ਹੋਵੇ, ਪਰ ਸੁੰਦਰਤਾ ਤੋਂ ਕਿਸੇ ਤਰ੍ਹਾਂ ਭਾਗਾਂ ਨਾਲ ਕਦੇ ਕਈ ਚੀਜ਼ਾਂ ਆਸਾਨੀ ਨਾਲ ਮਿਲ ਜ਼ਰੂਰ ਜਾਂਦੀਆਂ ਨੇ, ਪਰ ਅਸੀਂ ਹਮੇਸ਼ਾ ਭਾਗਾਂ ਦੇ ਭਰੋਸੇ ਨਹੀਂ ਜੀ ਸਕਦੇ। ਸਾਨੂੰ ਆਪਣਾ ਬੁਰਾ ਭਲਾ ਸੋਚਣ ਦੀ ਜ਼ਿਆਦਾ ਆਜ਼ਾਦੀ ਦਿੱਤੀ ਹੈ, ਪਰ ਅਫਸੋਸ ਅਸੀਂ ਖੁਦ ਲਈ ਤ੍ਰਿਸ਼ਨਾਵਾਂ, ਵਾਸਨਾਵਾਂ ਅਤੇ ਕਾਮਨਾਵਾਂ ਦੀ ਅੱਗ ਚੁਣੀ ਹੈ। ਸੱਚਾ ਅਤੇ ਚੰਗਾ ਦੋਸਤ ਉਹੀ ਹੁੰਦਾ ਹੈ ਜੋ ਮੁਸੀਬਤ ਵਿੱਚ ਕੰਮ ਆਵੇ, ਨਾ ਕਿ ਮੁਸੀਬਤ ਦੇਖ ਕੇ ਭੱਜ ਜਾਵੇ। ਅਤੇ ਸੱਚਾ ਅਤੇ ਚੰਗਾ ਦੋਸਤ ਇੱਕ ਫੁੱਲ ਵਰਗਾ ਹੁੰਦਾ ਹੈ, ਜਿਸ ਨੂੰ ਕਿ ਅਸੀਂ ਤੋੜ ਵੀ ਨਹੀਂ ਸਕਦੇ, ਕਿਉਂਕਿ ਜੇ ਤੋੜਾਂਗੇ ਤਾਂ ਉਹ ਮੁਰਝਾ ਜਾਵੇਗਾ ਅਤੇ ਜੇ ਛੱਡਾਂਗੇ ਤਾਂ ਉਹ ਟੁੱਟ ਜਾਵੇਗਾ। ਦਿਲ ਦੇ ਸੱਚੇ ਲੋਕ ਭਾਵੇਂ ਹੀ ਜੀਵਨ ਵਿੱਚ ਇਕੱਲੇ ਹੋਣ, ਪਰ ਉਹ ਅਜਿਹੇ ਲੋਕਾਂ ਦਾ ਸਾਥ ਕਦੇ ਨਹੀਂ ਦਿੰਦੇ ਜੋ ਦਿਲ ਦੇ ਵਿੱਚ ਬਹੁਤ ਹੀ ਮਤਲਬ ਰੱਖਦੇ ਹੋਣ। ਗੁਰੂ ਅਤੇ ਰਾਹ ਦੋਨੇ ਇੱਕ ਸਮਾਨ ਹੁੰਦੇ ਨੇ, ਇੱਕ ਖੁਦ ਉੱਥੇ ਹੀ ਰਹਿ ਜਾਂਦਾ ਹੈ ਅਤੇ ਦੂਜਾ ਰਾਸਤਾ ਦਿਖਾਉਂਦਾ ਹੈ। ਆਪਣਿਆਂ ਨਾਲ ਬਸ ਇੰਨਾ ਕੁ ਰੁੱਸੋ ਕਿ ਉਹ ਤੁਹਾਡੀ ਗੱਲ ਮੰਨ ਲੈਣ। ਚਿਹਰੇ ਦੀ ਸੁੰਦਰਤਾ ਅੱਖਾਂ ਵਿੱਚ ਉਤਰਦੀ ਹੈ, ਪਰ ਸੁਭਾਅ ਦੀ ਦਿਲ ਵਿੱਚ ਉਤਰਦੀ ਹੈ। ਅਸੀਂ ਚੰਗੇ ਸੀ, ਚੰਗੇ ਤਾਂ ਸੀ ਰਹਾਂਗੇ, ਫਿਰ ਤਾਂ ਉਹ ਕਰਨਗੇ ਜੋ ਜੋ ਕਹਿਣਗੇ। ਚੰਗਾ ਸਮਾਂ ਸਿਰਫ ਉਸ ਦਾ ਹੀ ਹੁੰਦਾ ਹੈ ਜੋ ਕਦੇ ਬੁਰਾ ਨਹੀਂ ਕਰਦਾ। ਸੁੱਖ ਦੁੱਖ ਤਾਂ ਮਹਿਮਾਨਾਂ ਵਾਂਗ ਹੁੰਦੇ ਹਨ, ਵਾਰੀ ਵਾਰੀ ਨਾਲ ਆਉਣਗੇ ਅਤੇ ਵਾਰੀ ਵਾਰੀ ਨਾਲ ਚਲੇ ਜਾਣਗੇ। ਚੁੱਪ ਕਰਕੇ ਵੀ ਨੇਕ ਕੰਮ ਹੁੰਦੇ ਨੇ, ਮੈਂ ਦੇਖਿਆ ਹੈ। ਗੁੱਸਾ ਆਵੇ ਤਾਂ ਰੁਕਣਾ ਸਿੱਖੋ, ਗਲਤੀ ਹੋ ਜਾਵੇ ਤਾਂ ਝੁਕਣਾ ਸਿੱਖੋ, ਕਿਉਂਕਿ ਰਿਸ਼ਤੇ ਕਦੇ ਆਪਣੇ ਆਪ ਨਹੀਂ ਟੁੱਟਦੇ, ਇਹਨਾਂ ਨੂੰ ਤੋੜਨ ਵਿੱਚ ਹਰ ਇੱਕ ਆਦਮੀ ਦਾ ਹੱਕ ਹੁੰਦਾ ਹੈ, ਕਿਉਂਕਿ ਜਦੋਂ ਆਹ ਰਿਸ਼ਤੇ ਨਿਭਾਉਣਾ ਨਹੀਂ ਨਾ ਜਾਣਦੇ, ਫਿਰ ਉਸਨੂੰ ਤੋੜਨਾ ਹੀ ਬਹੁਤ ਸੌਖਾ ਸਮਝਿਆ ਜਾਂਦਾ ਹੈ। ਮਨ ਦੀ ਸ਼ਾਂਤੀ ਨਾਲੋਂ ਚੰਗੀ ਹੈ ਕਿ ਆਪਣੀ ਜ਼ੁਬਾਨ ਦੀ ਸ਼ਾਂਤੀ ਰੱਖੋ। ਇਨਸਾਨ ਦੀ ਪਹਿਚਾਣ ਉਸਦੀ ਸੂਰਤ ਤੋਂ ਨਹੀਂ, ਉਸਦੇ ਸੀਰਤ ਤੋਂ ਹੁੰਦੀ ਹੈ। ਕਿਉਂਕਿ ਸੋਨਾ ਅਕਸਰ ਲੋਹੇ ਦੀਆਂ ਤਿਜੋਰੀਆਂ ਵਿੱਚ ਹੀ ਰੱਖਿਆ ਜਾਂਦਾ ਹੈ। ਭਗਤੀ ਅਤੇ ਭਰੋਸਾ ਇੰਨਾ ਰੱਖੋ ਕਿ ਸੰਕਟ ਸਾਡੇ ਉੱਤੇ ਆਵੇ ਤਾਂ ਚਿੰਤਾ ਭਗਵਾਨ ਕਰੇ। ਆਪਣੀ ਗਲਤੀ ਨੂੰ ਤੁਰੰਤ ਸਵੀਕਾਰ ਕਰ ਲੈਣਾ ਚਾਹੀਦਾ ਹੈ ਅਤੇ ਹੋਰ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦੇਣਾ ਚਾਹੀਦਾ ਹੈ। ਸ਼ਸਤਰ ਕੇਵਲ ਸਰੀਰ ਨੂੰ ਦੁਖੀ ਕਰਦਾ ਹੈ, ਪਰ ਸ਼ਬਦ ਜੋ ਹੈ ਉਹ ਇਨਸਾਨ ਦੀ ਅੰਤਰਾਤਮਾ ਨੂੰ ਦੁਖੀ ਕਰਦਾ ਹੈ। ਕੋਸ਼ਿਸ਼ ਕਰੋ ਕਿ ਚੰਗਾ ਬੋਲੀਏ। ਚੰਗੀਆਂ ਨਸੀਹਤਾਂ ਦਾ ਅਸਰ ਅੱਜ ਕੱਲ੍ਹ ਇਸ ਲਈ ਨਹੀਂ ਹੁੰਦਾ ਕਿਉਂਕਿ ਲਿਖਣ ਵਾਲੇ ਨੇ ਪੜ੍ਹਨ ਵਾਲੇ ਦੋਨੋਂ ਇਹੀ ਸਮਝਦੇ ਨੇ ਕਿ ਇਹ ਤਾਂ ਸਾਨੂੰ ਲੈਕਚਰ ਦੇ ਰਹੇ ਨੇ। ਬਹੁਤ ਸਾਰੇ ਰਿਸ਼ਤੇ ਇਸ ਲਈ ਖਤਮ ਹੋ ਜਾਂਦੇ ਨੇ ਕਿਉਂਕਿ ਉਹਨਾਂ ਵਿੱਚ ਵਿਸ਼ਵਾਸ ਨਹੀਂ। ਜਦੋਂ ਕਿਸੇ ਇਨਸਾਨ ਦੇ ਨਾਲ ਰਹਿ ਕੇ ਉਸ ਨੂੰ ਖੁਸ਼ੀ ਨਾ ਦੇ ਪਾਓ ਤਾਂ ਉਸ ਤੋਂ ਦੂਰ ਹੋ ਜਾਓ, ਸ਼ਾਇਦ ਇਸੇ ਵਿੱਚ ਉਹ ਖੁਸ਼ ਹੋ ਜਾਵੇ। ਮੈਂ ਇਸ ਕਾਬਿਲ ਤਾਂ ਨਹੀਂ ਕਿ ਕੋਈ ਆਪਣਾ ਸਮਝੇ, ਪਰ ਇੰਨਾ ਯਕੀਨ ਹੈ ਕੋਈ ਅਫਸੋਸ ਜ਼ਰੂਰ ਕਰੇਗਾ ਜਦੋਂ ਮੈਨੂੰ ਗਵਾ ਦੇਵੇਗਾ। ਰਿਸ਼ਤਾ ਉਹ ਨਹੀਂ ਜੋ ਦੁਨੀਆ ਨੂੰ ਦਿਖਾਇਆ ਜਾਵੇ, ਰਿਸ਼ਤਾ ਉਹ ਹੈ ਜੋ ਅੰਦਰੋਂ ਦੀ ਨਿਭਾਇਆ ਜਾਵੇ। ਕੋਈ ਤੁਹਾਡੇ ਨਾਲ ਰੁੱਸ ਜਾਵੇ ਤਾਂ ਫੌਰਨ ਉਸ ਨੂੰ ਮਨਾ ਲਵੋ, ਕਿਉਂਕਿ ਰੁੱਸਣਾ ਬਹੁਤ ਛੇਤੀ ਹੈ ਪਰ ਮੰਨਣਾ ਬਹੁਤ ਔਖਾ ਹੁੰਦਾ ਹੈ। ਜੇਕਰ ਯੁੱਧ ਸ਼ੁਰੂ ਹੋ ਗਈ ਤਾਂ ਦੂਰੀਆਂ ਅਤੇ ਵਕਤ ਜਿੱਤ ਜਾਣਗੇ। ਇੱਕ ਮਿੰਟ ਵੀ ਨਹੀਂ ਲੱਗਦਾ ਰਿਸ਼ਤਿਆਂ ਨੂੰ ਉਜਾੜਨ ਵਿੱਚ, ਸਾਰੀ ਜ਼ਿੰਦਗੀ ਬੀਤ ਜਾਂਦੀ ਹੈ ਇੱਕ ਰਿਸ਼ਤੇ ਨੂੰ ਨਿਭਾਉਣ ਲਈ। ਹਮੇਸ਼ਾ ਤਿਆਰੀ ਦੇ ਨਾਲ ਹੀ ਰਹਿਣਾ ਚਾਹੀਦਾ ਹੈ ਕਿਉਂਕਿ ਮੌਸਮ ਅਤੇ ਇਨਸਾਨ ਪਤਾ ਨਹੀਂ ਕਦੋਂ ਬਦਲ ਜਾਣ। ਰਿਸ਼ਤੇ ਅਜਿਹੇ ਬਣਾਓ ਜਿਨ੍ਹਾਂ ਵਿੱਚ ਸ਼ਬਦ ਘੱਟ ਹੋਣ ਅਤੇ ਸਮਝ ਜ਼ਿਆਦਾ ਹੋਵੇ ਅਤੇ ਝਗੜੇ ਘੱਟ ਹੋਣ ਅਤੇ ਨਜ਼ਰੀਆ ਜ਼ਿਆਦਾ ਹੋਵੇ, ਕਿਉਂਕਿ ਆਪਣਾ ਅਤੇ ਪਰਾਇਆ ਕੀ ਹੈ, ਮੈਨੂੰ ਤਾਂ ਬਸ ਇਹੀ ਪਤਾ ਹੈ, ਜੋ ਭਾਵਨਾਵਾਂ ਨੂੰ ਸਮਝ ਲਵੇ ਉਹ ਆਪਣਾ, ਜੋ ਭਾਵਨਾਵਾਂ ਨੂੰ ਨਾ ਸਮਝੇ ਉਹ ਬੇਗਾਨਾ। ਇੱਕ ਚਾਹਤ ਹੁੰਦੀ ਹੈ ਆਪਣਿਆਂ ਦੇ ਨਾਲ ਜੀਣ ਦੀ, ਵਰਨਾ ਲੋਕ ਤਾਂ ਕਈ ਤੁਰੇ ਫਿਰਦੇ ਨੇ। ਮਿੱਤਰਤਾ ਅਤੇ ਰਿਸ਼ਤੇਦਾਰੀ ਸਮਾਨ ਦੀ ਨਹੀਂ, ਭਾਵਨਾਵਾਂ ਦੀ ਭੁੱਖ ਹੁੰਦੀ ਹੈ। ਰਿਸ਼ਤੇ ਨੂੰ ਦੌਲਤ ਦੀਆਂ ਨਿਗਾਹਾਂ ਨਾਲ ਨਾ ਦੇਖੋ, ਕਿਉਂਕਿ ਅਕਸਰ ਸਾਥ ਨਿਭਾਉਣ ਵਾਲਾ ਇਨਸਾਨ ਰਿਸ਼ਤੇ ਨੂੰ ਨਹੀਂ, ਇਨਸਾਨ ਨੂੰ ਵੇਖਦਾ ਹੈ। ਬਾਰਿਸ਼ ਦੀਆਂ ਬੂੰਦਾਂ ਭਾਵੇਂ ਛੋਟੀਆਂ ਹੋਣ, ਪਰ ਉਹ ਲਗਾਤਾਰ ਬਰਸਣਾ ਵੱਡੀਆਂ ਨਦੀਆਂ ਦੇ ਵਹਾਅ ਦਾ ਕਾਰਨ ਬਣ ਜਾਂਦੀਆਂ ਨੇ। ਇਸੇ ਤਰ੍ਹਾਂ ਸਾਰੇ ਛੋਟੇ-ਛੋਟੇ ਯਤਨ ਵੀ ਜ਼ਿੰਦਗੀ ਵਿੱਚ ਵੱਡਾ ਬਦਲਾਵ ਲਿਆ ਸਕਦੇ ਨੇ। ਦਿਖਾਵੇ ਦੇ ਰਿਸ਼ਤੇ ਨਾਲੋਂ ਇਕੱਲੇ ਚੰਗੇ ਤੇ ਜ਼ਿਆਦਾ ਖੁਸ਼ ਰਹਿਣਾ ਚਾਹੀਦਾ ਹੈ। ਜ਼ਿਆਦਾ ਰਿਸ਼ਤੇ ਵਿੱਚ ਆਪਣੀ ਅਹਿਮੀਅਤ ਖਤਮ ਹੋ ਜਾਵੇ ਤਾਂ ਚੁੱਪਚਾਪ ਉਸ ਰਿਸ਼ਤੇ ਨੂੰ ਛੱਡ ਦੇਣਾ ਚਾਹੀਦਾ ਹੈ। ਰਿਸ਼ਤੇ ਨੂੰ ਸੰਭਾਲਦੇ ਸੰਭਾਲਦੇ ਜੇ ਥਕਾਵਟ ਲੱਗੇ ਤਾਂ ਉਸਨੂੰ ਨਿਭਾਉਣਾ ਨਹੀਂ ਚਾਹੀਦਾ, ਉੱਥੇ ਹੀ ਛੱਡ ਦੇਣਾ ਚਾਹੀਦਾ ਹੈ। ਸਾਰੀ ਉਮਰ ਸਾਥ ਨਿਭਾਉਣਾ, ਕੈਸੀ ਅਜੀਬ ਦਾਸਤਾਂ ਹੈ ਰਿਸ਼ਤਿਆਂ ਦੀ। ਕਦੀ ਇੱਕ ਸੱਚ ਹਜ਼ਾਰਾਂ ਝੂਠ 'ਤੇ ਭਾਰੀ ਪੈ ਜਾਂਦਾ ਹੈ ਤੇ ਇੱਕ ਝੂਠ ਹਜ਼ਾਰਾਂ ਸੱਚਾਂ 'ਤੇ। ਹਾਲਾਤਾਂ ਨਾਲ ਵੀ ਹਾਰ ਜਾਂਦੇ ਨੇ ਕੁਝ ਰਿਸ਼ਤੇ। ਜੋ ਰਿਸ਼ਤੇ ਟੁੱਟ ਜਾਂਦੇ ਨੇ, ਉਹ ਦੁਬਾਰਾ ਜੁੜਿਆ ਨਹੀਂ ਕਰਦੇ, ਜਿਵੇਂ ਮੁਰਝਾਏ ਹੋਏ ਫੁੱਲ ਟਾਹਣੀ ਨਾਲ ਦੁਬਾਰਾ ਨਹੀਂ ਜੁੜਦੇ। ਬਿਨਾਂ ਗਲਤੀ ਦੇ ਹੱਥ ਜੋੜ ਕੇ ਪੈਰ ਫੜਦੇ ਦੇਖਿਆ ਰਿਸ਼ਤਿਆਂ ਨੂੰ ਬਚਾਉਣ ਲਈ ਮੈਂ ਲੋਕਾਂ ਨੂੰ। ਹਵਾ ਵਿੱਚ ਸੁਣੀਆਂ ਗੱਲਾਂ 'ਤੇ ਯਕੀਨ ਕਦੇ ਨਾ ਕਰੋ। ਕੰਨਾਂ ਦੇ ਕੱਚੇ ਲੋਕ ਕਈ ਰਿਸ਼ਤੇ ਹੀ ਗਵਾ ਬਹਿੰਦੇ ਨੇ। ਰਿਸ਼ਤੇ ਬਿਜਲੀ ਤੇ ਕਰੰਟ ਵਰਗੇ ਹੁੰਦੇ ਨੇ। ਤਾਰ ਗਲਤ ਜੁੜ ਜਾਵੇ ਤਾਂ ਜ਼ਿੰਦਗੀ ਦੇ ਝਟਕੇ ਲੱਗਦੇ ਨੇ। ਵਕਤ ਦੇ ਨਾਲ ਹੀ ਬਹੁਤ ਕੁਝ ਬਦਲ ਜਾਂਦਾ ਹੈ, ਲੋਕ ਵੀ, ਰਾਹ ਵੀ, ਅਹਿਸਾਸ ਵੀ। ਕਿੰਨਾ ਵੀ ਫੜੋ, ਫਿਸਲਦਾ ਜ਼ਰੂਰ ਹੈ। ਇਹ ਵਕਤ ਹੈ ਜਨਾਬ, ਬਦਲਦਾ ਜ਼ਰੂਰ ਹੈ। ਜ਼ਿੰਦਗੀ ਦੇ ਹਰ ਮੋੜ ਤੋਂ ਗੁਜ਼ਰਨਾ ਚਾਹੀਦਾ ਹੈ, ਕਿਉਂਕਿ ਕੀ ਪਤਾ ਕਿਸ ਮੰਜ਼ਿਲ 'ਤੇ ਰਿਸ਼ਤੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਸੈਂਕੜੇ ਦਰਦ ਮੰਦ ਮਿਲਦੇ ਨੇ, ਪਰ ਸੈਂਕੜੋਂ ਖੁਸ਼ੀਆਂ ਵੀ ਮਿਲਦੀਆਂ ਨੇ, ਪਰ ਇਹਨਾਂ ਵਿੱਚ ਇਹ ਨਹੀਂ ਕਿ ਤੁਸੀਂ ਦੁਖੀ ਰਹੋ, ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ। ਤੁਸੀਂ ਹਾਲਾਤ, ਮੌਸਮ ਨੂੰ, ਹਵਾ ਨੂੰ ਬਦਲ ਸਕਦੇ ਹੋ, ਪਰ ਖੁਦ ਨੂੰ ਕਿਉਂ ਨਹੀਂ? ਜ਼ਿੰਦਗੀ ਇੱਕ ਅਧਿਆਪਕ ਤੋਂ ਵੱਧ ਕਠੋਰ ਹੁੰਦੀ ਹੈ। ਅਧਿਆਪਕ ਸਬਕ ਦੇ ਕੇ ਇਮਤਿਹਾਨ ਲੈਂਦਾ ਹੈ ਤੇ ਜ਼ਿੰਦਗੀ ਇਮਤਿਹਾਨ ਦੇ ਕੇ ਸਬਕ। ਮੇਰੀ ਫਿਤਰਤ ਵਿੱਚ ਨਹੀਂ ਸੀ ਕਿਸੇ ਨਾਲ ਨਾਰਾਜ਼ ਹੋਣਾ, ਨਾਰਾਜ਼ ਉਹ ਹੁੰਦੇ ਸੀ। ਜੇਕਰ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਬੋਲਣ ਨਾਲੋਂ ਵੱਧ ਸੁਣਨਾ ਸਿੱਖੋ। ਸਾਨੂੰ ਜ਼ਿੰਦਗੀ ਵਿੱਚ ਉਹ ਨਹੀਂ ਮਿਲਦਾ ਜੋ ਸਾਨੂੰ ਚਾਹੀਦਾ ਹੈ, ਸਾਨੂੰ ਜ਼ਿੰਦਗੀ ਵਿੱਚ ਉਹ ਮਿਲਦਾ ਹੈ ਜੋ ਸਾਨੂੰ ਨਹੀਂ ਚਾਹੀਦਾ ਹੈ। ਜ਼ਿੰਦਗੀ ਨੂੰ ਕਦੇ ਵੀ ਖੁੱਲ੍ਹਾ ਛੱਡ ਦਿਓ ਜੀਣ ਲਈ, ਕਿਉਂਕਿ ਖੁੱਲ੍ਹਾ ਬੂਟਾ ਬਹੁਤ ਫਲਦਾ ਹੈ। ਜਦੋਂ ਵੀ ਤੁਸੀਂ ਕਿਸੇ ਵੀ ਕਰਮ ਦਾ ਫਲ ਹੈ ਜਿਹੜਾ ਇਨਸਾਨ ਨੂੰ ਹਰ ਹਾਲ ਵਿੱਚ ਕੱਟਣੀ ਹੀ ਪੈਂਦੀ ਹੈ। ਇਸ ਲਈ ਹਮੇਸ਼ਾ ਚੰਗੇ ਬੀਜ ਬੀਜੋ, ਕਿਉਂਕਿ ਜੋ ਬੀਜੋਗੇ ਉਹੀ ਵੱਢੋਗੇ। ਰਿਸ਼ਤੇ ਤੋੜਨੇ ਨਹੀਂ ਚਾਹੀਦੇ, ਪਰ ਜਿੱਥੇ ਕਦਰ ਨਾ ਹੋਵੇ ਉੱਥੇ ਛੱਡ ਦੇਣਾ ਚਾਹੀਦਾ ਹੈ। ਤੁਸੀਂ ਕਿਸੇ ਨੂੰ ਚੰਗਾ ਕਰਦੇ ਹੋ, ਪਰ ਉਹ ਤੁਹਾਡੇ ਨਾਲ ਮਾੜਾ ਕਰਦਾ ਹੈ, ਇਸ ਦਾ ਜਵਾਬ ਤੁਸੀਂ ਨਹੀਂ, ਪਰਮਾਤਮਾ ਦੇਵੇਗਾ। ਇੱਕ ਕੌੜੀ ਗੱਲ ਹਮੇਸ਼ਾ ਯਾਦ ਰੱਖਣਾ, ਉਹ ਇਨਸਾਨ ਕਦੇ ਤੁਹਾਡੀ ਕੀਮਤ ਨਹੀਂ ਸਮਝੇਗਾ ਜਿਸ ਲਈ ਤੁਸੀਂ ਤੁਰ ਰਹੇ ਹੋ। ਮੇਰੇ ਵਿੱਚ ਲੱਖ ਬੁਰਾਈਆਂ ਸਹੀ, ਪਰ ਇੱਕ ਖੂਬੀ ਵੀ ਹੈ, ਮੈਂ ਕਦੇ ਵੀ ਕਿਸੇ ਨਾਲ ਬੁਰਾ ਨਹੀਂ ਕੀਤਾ। ਕਿਸੇ ਦਾ ਸਾਥ ਛੱਡਣ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਤਾਂ ਚਾਹੀਦਾ ਹੈ ਕਿ ਅੱਜ ਤੱਕ ਉਸ ਨੇ ਸਾਡੇ ਲਈ ਕੀ ਕੀਤਾ ਹੈ। ਜਿਹੜੇ ਲੋਕ ਆਪਣੀ ਗਲਤੀ ਮੰਨ ਲੈਂਦੇ ਨੇ, ਉਹ ਹਮੇਸ਼ਾ ਰਿਸ਼ਤਿਆਂ ਵਿੱਚ ਜਿੱਤ ਜਾਂਦੇ ਨੇ। ਜ਼ਿੰਦਗੀ ਦੋ ਪਲ ਦੀ ਹੈ, ਮੌਜ ਨਾਲ ਜੀਓ। ਇੱਕ ਪਲ ਖੁਸ਼ੀ ਦਾ, ਦੂਜਾ ਪਲ ਗਮ ਦਾ, ਜਿਵੇਂ ਸਭ ਵਕਤ ਦੀ ਗੱਲ ਹੈ। ਇਸ ਲਈ ਸੁਣਿਆ ਹੈ, ਜੋ ਦੇਰ ਨਾਲ ਮਿਲਦੇ ਨੇ ਉਹ ਦੂਰ ਤੱਕ ਚੱਲਦੇ ਨੇ। ਜਿੱਦ, ਗੁੱਸਾ, ਗਲਤੀ, ਲਾਲਚ ਅਤੇ ਅਪਮਾਨ ਕਰੜਿਆਂ ਵਰਗੇ ਹੁੰਦੇ ਨੇ, ਜੋ ਦੂਜੇ ਕਰੇ ਤਾਂ ਚੁੱਭਦੇ ਨੇ, ਪਰ ਖੁਦ ਕਰੀਏ ਤਾਂ ਚੁੱਭਦੇ ਨਹੀਂ। ਪਹਾੜ ਚੜ੍ਹਨ ਵਾਲਾ ਵਿਅਕਤੀ ਝੁੱਕ ਕੇ ਚੱਲਦਾ ਹੈ, ਕਿਉਂਕਿ ਉਤਰਨ ਵਾਲਾ ਆਕੜ ਕੇ ਚੱਲਦਾ ਹੈ। ਇਸ ਲਈ ਕੋਈ ਜੇਕਰ ਝੁੱਕ ਕੇ ਚੱਲ ਰਿਹਾ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਡਰ ਗਿਆ ਹੈ। ਇਸ ਦਾ ਮਤਲਬ ਇਹ ਹੈ ਕਿ ਉਹ ਸਮਝਦਾਰ ਹੈ, ਕਿਉਂਕਿ ਪਹਾੜ ਤੋਂ ਉਤਰਨ ਵੇਲੇ ਕਿਤੇ ਡਿੱਗ ਨਾ ਜਾਵੇ। ਜੇਕਰ ਕੋਈ ਆਕੜ ਕੇ ਚੱਲ ਰਿਹਾ ਹੈ ਤਾਂ ਮਤਲਬ ਨੀਚੇ ਵੱਲ ਆ ਰਿਹਾ ਹੈ, ਅਤੇ ਜੇਕਰ ਕੋਈ ਪਿਆਰ ਨਾਲ ਝੁੱਕ ਕੇ ਚੱਲ ਰਿਹਾ ਹੈ, ਮਤਲਬ ਹੈ ਕਿ ਉਹ ਉਚਾਈ ਵੱਲ ਜਾ ਰਿਹਾ ਹੈ। ਸਾਡੀ ਆਤਮਾ ਨੂੰ ਪਵਿੱਤਰ ਰੱਖਣਾ ਚਾਹੀਦਾ ਹੈ, ਕਿਉਂਕਿ ਮੁਰੀਦ ਉਹੀ ਜੀਵਨ ਬਖਸ਼ਦਾ ਹੈ ਅਤੇ ਉਹੀ ਮਾਰ ਦਿੰਦਾ ਹੈ। ਇਹ ਝੂਠ ਜਗਤ ਤਮਾਸ਼ਾ, ਇੱਕ ਸੱਚਾ ਕਰਤਾਰ ਹੈ। ਅਸੀਂ ਆਤਮਾ ਹਾਂ, ਪਰ ਮੰਨੀ ਬੈਠੇ ਤਾਂ ਸਰੀਰ, ਇਹੀ ਭੁੱਲ ਹੋ ਗਈ ਸਾਡੇ ਤੋਂ। ਇਹ ਜੋ ਗੱਲਾਂ ਹਨ, ਇਹ ਲਾਈਫ 'ਚ ਬਹੁਤ ਇੰਪੋਰਟੈਂਟ ਹਨ ਅਤੇ ਜ਼ਰੂਰੀ ਹਨ। ਇਹਨਾਂ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ।